ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਸੁਖਵਿੰਦਰ ਸਿੰਘ ਮੁੰਦਰੀ। ਸਿਆਣੇ ਬੰਦਿਆਂ ਦੀ ਗੱਲ ਸੀ ਇੱਕ ਮੈਂ ਸੁਣੀ ਸੀ, ਕਹਿੰਦੀ ਦੇਖੀ ਚੱਲ ਮਰਦਾਨਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜੋ ਦੂਜਿਆਂ ਨੂੰ ਮਾਰਦੇ। ਇਹ ਅੱਜ ਆਮ ਆਦਮੀ ਪਾਰਟੀ ਦਾ ਭਾਈ ਸੁਖਵਿੰਦਰ ਸਿੰਘ ਮੁੰਦਰੀ ਨੂੰ ਮਾਰਨ ਦਾ ਜਿਹੜਾ ਤਰੀਕਾ ਚੱਲ ਰਿਹਾ, ਉਹ ਮੈਂ ਦੱਸਦਾ ਵੀ ਕੋਈ ਗੱਲ ਨਹੀਂ ਭਾਈ, ਹਜੇ ਤੁਹਾਡਾ ਸਾਲ ਪਿਆ, ਕੋਈ ਗੱਲ ਨਹੀਂ, ਇਹ ਮਾੜੀਆਂ ਮੋਟੀਆਂ ਗੱਲਾਂ ਜਿਹੀਆਂ ਚੱਲਦੀਆਂ ਹੀ ਰਹਿਣਗੀਆਂ, ਪਰ ਸਮਾਂ ਪਰਮਾਤਮਾ ਦੀ ਕਿਰਪਾ ਨਾਲ ਸਾਡਾ ਵੀ ਆਊਗਾ। ਤੇ ਫਿਰ ਜਿੱਦੇ ਸਾਡੇ ਸਮਾਂ ਆ ਗਿਆ, ਉਹਦੇ ਫਿਰ ਮੈਂ ਮੀਤ ਹੇਰ ਜੀ ਨੂੰ ਬੇਨਤੀ ਕਰਦਾ ਕਿ ਭਾਈ ਆਪਦੇ ਵੇਰੇ ਫਿਰ ਭੱਜਿਓ ਨਾ, ਇਹ ਮੌਕੇ ਪਰਮਾਤਮਾ ਹਰ ਇੱਕ ਨੂੰ ਦਿੰਦਾ। ਕੋਈ ਗੱਲ ਨਹੀਂ, ਅੱਜ ਸਮਾਂ ਸਾਡੇ ਤੇ ਤੁਸੀਂ ਜਿਹੜਾ ਲਾਗੂ ਕੀਤਾ, ਇਹ ਤੁਹਾਡੇ ਤੇ ਵੀ ਲਾਗੂ ਹੋਣਾ। ਇਹ ਜਿਹੜੀ ਲਿਸਟ ਆ ਜੀ, ਮੈਂ ਦੱਸਦਾ, ਸਾਡੇ ਮਾਣਯੋਗ ਐਮਪੀ ਸਾਹਿਬ ਮੀਤ ਹੇਰ ਜੀ, ਜਿਨ੍ਹਾਂ ਨੇ 13 ਮੋਟਰਾਂ ਨਗਰ ਕੌਂਸਲ ਧਨੌਲਾ ਭੇਜੀਆਂ ਤੇ ਨਗਰ ਧਨੌਲੇ ਵਾਸਤੇ ਭੇਜੀਆਂ। ਜਿਹੜੀਆਂ 13 ਮੋਟਰਾਂ ਸੀ, ਉਹ 13 ਵਾਰਡਾਂ ਦੇ ਵਿੱਚ ਲੱਗਣੀਆਂ ਸੀਗੀਆਂ ਤੇ ਉਹ 13 ਵਾਰਡਾਂ ਦੇ ਵਿੱਚੋਂ ਬਾਕੀ ਵਾਰਡਾਂ ਦੇ ਵਿੱਚ ਮੋਟਰਾਂ ਲੱਗ ਰਹੀਆਂ ਨੇ ਜੀ। ਮੇਰੇ ਵਾਰਡ ਦੇ ਵਿੱਚੋਂ, ਸਪੈਸ਼ਲ ਮੇਰੇ ਵਾਰਡ ਦੇ ਵਿੱਚੋਂ ਮੋਟਰਾਂ ਦੋ ਕੱਟੀਆਂ ਗਈਆਂ। ਇੱਕ ਮੋਟਰ ਸੀ ਸਾਡੇ ਰਜੀਸ਼ ਕੁਮਾਰ ਆਲੂ ਜੀ, ਵਾਰਡ ਨੰਬਰ 4 ਦੇ ਵਿੱਚ, ਜੋ ਕਿ ਉਹਨਾਂ ਨੇ ਆਪਦੇ ਵਾਰਡ ਦੇ ਵਿੱਚ ਲਵਾਉਣੀ ਸੀ, ਉਹਨਾਂ ਦੀ ਵੀ ਇੱਕ ਮੋਟਰ ਕੱਟੀ ਗਈ ਆ। ਕਹਿਣ ਦਾ ਮਤਲਬ ਮੇਰਾ ਇਹ ਆ ਕਿ ਇਹ ਦੋ ਵਾਰਡਾਂ ਨੇ ਐਮਪੀ ਸਾਹਿਬ ਨੂੰ ਵੋਟ ਨਹੀਂ ਪਾਈ, ਜਾਂ ਇੱਥੋਂ ਵੋਟ ਘੱਟ ਨਿਕਲੀ ਆ ਤਾਂ ਕਰਕੇ ਆ, ਜਾਂ ਫਿਰ ਅਸੀਂ ਕਾਂਗਰਸੀ ਬਣ ਗਏ ਤਾਂ ਗਏ। ਅਸੀਂ ਚਲੋ ਪਹਿਲਾਂ ਵੀ ਕਾਂਗਰਸੀ ਸੀ, ਕੁਝ ਦੇਖ ਕੇ ਆਏ ਸੀ ਪਾਰਟੀ ਨਾਲ ਵੀ ਚਲੋ ਕੋਈ ਬਦਲਾਅ ਆਊਗਾ, ਦੇਖਾਂਗੇ, ਕੋਈ ਨਵਾਂ ਸਿਸਟਮ ਬਣੂਗਾ, ਸ਼ਹਿਰ ਨਗਰ ਦਾ ਕੁਝ ਬਣੂਗਾ। ਪਰ ਮੈਂ ਐਮਪੀ ਸਾਹਿਬ ਨੂੰ ਦੱਸਦਾ ਵੀ ਜਿਵੇਂ ਤੁਹਾਡੇ 20 ਕਰੋੜ ਗੱਲ ਦੀ ਹੱਡੀ ਬਣਿਆ, ਇਹ 13 ਮੋਟਰਾਂ ਵੀ ਬਣਨਗੀਆਂ ਜੀ। ਇਹ ਗੱਲ ਦਾ ਧਿਆਨ ਰੱਖਿਓ। ਇਹ ਤੁਹਾਡੇ ਜਿਹੜੇ ਪ੍ਰਧਾਨ ਜੀ ਚਹੇਤਾ ਲਾਏ ਰੱਖੇ ਨੇ ਤੁਸੀਂ ਮੂਹਰੇ, ਤੇ ਕੁਝ ਤੁਹਾਡੀ ਟੀਮ ਦੇ ਬੰਦੇ ਜਿਨ੍ਹਾਂ ਨੇ ਮੇਰੇ ਵਾਰਡ ਦੀਆਂ ਮੋਟਰਾਂ ਕੱਟੀਆਂ ਤੇ ਹੋਰਾਂ ਵਾਰਡਾਂ ਦੇ ਵਿੱਚ ਲਵਾਈਆਂ ਨੇ, ਕੋਈ ਦਿੱਕਤ ਨਹੀਂ। ਵਾਰਡ 8 ਦੀ ਗੱਲ ਨਹੀਂ, ਵਾਰਡ ਨੰਬਰ 4 ਦੀ ਗੱਲ ਨਹੀਂ, ਗੱਲ ਹੈਗੀ ਆ ਨਗਰ ਧਨੌਲੇ ਦੀ। ਤੁਹਾਡੀ ਮੇਰੇ ਨਾਲ ਦੁਸ਼ਮਣੀ ਹੋ ਸਕਦੀ ਆ, ਮੇਰੇ ਨਾਲ ਗੁੱਸੇ ਗਿਲੇ ਹੋ ਸਕਦੇ ਨੇ, ਚਲੋ ਆਲੂ ਜੀ ਨਾਲ ਹੋ ਸਕਦੇ ਨੇ, ਪਰ ਬੇਨਤੀ ਇਹ ਸੀ ਵੀ ਮੋਟਰਾਂ ਜੇ ਲਵਾਉਣੀਆਂ ਸੀ, 13 ਵਾਰਡਾਂ 'ਚ ਹੀ ਲਵਾਉਣੀਆਂ ਸੀ। ਮੇਰੇ ਸ਼ਮਸ਼ਾਨ ਘਾਟ ਦੇ ਵਿੱਚ ਕਾਫੀ ਟਾਈਮ ਤੋਂ ਮੋਟਰ ਖਰਾਬ ਸੀ। ਮੇਰਾ ਦਿਲ ਸੀ ਵੀ ਚਲੋ ਇੱਕ ਮੋਟਰ ਆਉਣੀ ਆ, ਅਸੀਂ ਆਪਦੇ ਵਾਰਡ ਨੂੰ ਖੁਸ਼ ਨਹੀਂ ਸਾਰੇ ਨੂੰ ਕਰ ਸਕਦੇ, ਪਰ ਜਿਹੜੀ ਉਹ ਮੋਟਰ ਸੀ, ਅਸੀਂ ਉਹ ਸ਼ਮਸ਼ਾਨ ਘਾਟ ਦੇ ਵਿੱਚ ਲਵਾਉਣੀ ਸੀ। ਕਿਉਂ ਲਵਾਉਣੀ ਸੀ? ਕਿਉਂਕਿ ਉੱਥੇ ਲੋਕ ਜਦੋਂ ਜਾਂਦੇ ਨੇ, ਲੋਕਾਂ ਨੇ ਪਾਣੀ ਵੀ ਪੀਣਾ ਹੁੰਦਾ, ਜਦੋਂ ਕੋਈ ਸੰਸਕਾਰ ਕਰਕੇ ਆਉਂਦਾ, ਉਦੋਂ ਉਹਨਾਂ ਨੇ ਹੱਥ ਵੀ ਧੋਣੇ ਹੁੰਦੇ ਨੇ। ਪਾਣੀ ਦੀ ਵੈਸੇ ਵੀ ਲੋੜ ਸੀ, ਕਿਉਂਕਿ ਉੱਥੇ ਦਰਖਤ ਲੱਗੇ ਨੇ ਤੇ ਮੈਂ ਦਰਖਤਾਂ ਨੂੰ ਬਹੁਤ ਪਿਆਰ ਕਰਦਾ। ਤੇ ਚਲੋ ਇਹ ਤਾਂ ਮੇਰਾ ਸੁਪਨਾ ਜਿਹੜਾ ਰਹਿ ਗਿਆ, ਠੀਕ ਆ। ਤੇ ਮੈਂ ਬੇਨਤੀ ਇਹ ਵੀ ਕਰਦਾ ਵੀ ਚਲੋ ਮੋਟਰ ਤਾਂ ਕੱਟਤੀਆਂ, ਠੀਕ ਆ, ਵੀ ਜਿਹੜਾ ਹੁਣ ਮੈਂ 21 ਲੱਖ ਕੁਛ ਰੁਪਏ ਇਹਦੇ ਵਾਸਤੇ ਪਾਸ ਕਰਾਏ ਸੀਗੇ ਡਾਕਟਰ ਅੰਬੇਦਕਰ ਪਾਰਕ ਵਾਸਤੇ, ਮੇਰੀ ਬੇਨਤੀ ਹੈ ਜੀ ਉਹ ਨਾ ਕਰ ਦਿਓ। ਜੇ ਕਰ ਦੋਗੇ ਤਾਂ ਸਾਡੇ ਐਸਸੀ ਲੋਕ ਤੁਹਾਨੂੰ ਪਹਿਲਾਂ ਹੀ ਹੁਣ ਪਸੰਦ ਕਰਨੋਂ ਹਟ ਗਏ, ਕਿਉਂਕਿ ਪਹਿਲਾਂ ਤਾਂ ਕਣਕ ਆਟੇ ਦਾਲ 'ਚ ਹੀ ਉਲਝਾਏ ਪਏ ਨੇ ਸਾਡੇ ਲੋਕ, ਫਿਰ ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਤੇ ਆ ਗਏ ਫਿਰ ਜਮੀ ਸਾਫ਼ ਹੋ ਜਾਊਗਾ। ਆਪਦੇ ਵਰਕਰਾਂ ਨੂੰ ਸਮਝਾ ਲਓ ਤੇ ਆਪ ਵੀ ਮਾੜਾ ਜਿਹਾ ਧਿਆਨ ਦਿਓ ਕਿ ਵਾਰਡ ਨੰਬਰ 8 ਦੀਆਂ ਮੋਟਰਾਂ ਦਾ ਨਹੀਂ ਇਹ ਰੌਲਾ ਹੈਗਾ, ਇਹ ਰੌਲਾ ਧਨੌਲੇ ਦਾ, ਕਿਉਂਕਿ ਘਸਾਰੀਆ ਪੱਤੀ 'ਚ ਲੱਗਣੀ ਸੀ। ਜਦੋਂ ਮੈਂ ਪ੍ਰਪੋਜ਼ਲ ਤਿਆਰ ਕੀਤੀ ਸੀ, ਅਸੀਂ ਦੇਖਿਆ ਵੀ ਯਾਰ 13 ਮੋਟਰਾਂ ਨੇ, ਕਿੱਥੇ ਕਿੱਥੇ ਪਾਣੀ ਦੀ ਲੋੜ ਆ, ਕਿੱਥੇ ਕਿੱਥੇ ਲੋਕ ਬੈਠੇ ਨੇ। ਕਈ ਵਿਚਾਰੇ ਐਸਸੀ ਵਰਗ ਦੇ ਲੋਕ ਬੈਠੇ ਸੀਗੇ, ਜਿਵੇਂ ਸਹਾਰੀਆ ਪੱਤੀ ਆ ਗਈ ਸੀ, ਭੱਠਣਾ ਰੋਡ ਆ ਗਿਆ ਸੀ। ਸਾਡੇ ਵੀ ਮੰਨ ਕੇ ਚਲੋ ਮੇਰੇ ਵਾਰਡ ਦੀਆਂ ਦੋ ਮੋਟਰਾਂ ਕਹਿ ਰਹੇ ਸੀ ਵੀ 14 ਨੇ ਗੀਆਂ, ਚਲੋ ਦੋ ਆ ਜਾਣਗੀਆਂ ਮੈਨੂੰ। ਇੱਕ ਅਸੀਂ ਕਿਹਾ ਸੀ ਵੀ ਕਮਲਾ ਨਰਸ ਵਾਲੇ ਪਾਸੇ ਉਹ ਗਲੀ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਲੱਗਦੀ ਹੈ ਵੀ ਇੱਕ ਚਲੋ ਅਸੀਂ ਉੱਥੇ ਲਵਾ ਦਾਂਗੇ, ਕਿਉਂਕਿ ਅਸੀਂ ਪਹਿਲਾਂ ਹੀ ਆਲਰੇਡੀ ਪਹਿਲਾਂ ਹੀ ਸਾਡੇ ਮੰਨ ਕੇ ਚਲੋ ਥਾਈ ਦੇ ਵਿੱਚ ਇੱਕ ਮੋਟਰ, ਇੱਕ ਥਾਈ ਦੀ ਬੈਕ ਸਾਈਡ, ਇੱਕ ਮੇਰੇ ਵਾਲੇ ਮੰਦਿਰ ਦਾ ਜਿਹੜਾ ਪਾਣੀ ਆ, ਮੰਦਿਰ ਵਾਲੀ ਮੋਟਰ ਦਾ, ਇਹ ਸਾਡੇ ਮੰਨ ਕੇ ਚਲੋ ਉੱਥੇ ਤੱਕ ਪਾਣੀ ਜਾਂਦਾ। ਜਿੱਥੇ ਇਹ ਮੋਟਰ ਲਵਾ ਰਹੇ ਨੇ, ਉਹ ਮੇਰਾ ਵਾਰਡ ਕਹਿ ਰਹੇ ਨੇ ਵੀ ਤੇਰਾ ਵਾਰਡ ਆ, ਪਰ ਉਹ ਮੇਰਾ ਵਾਰਡ ਕਲੀਅਰ ਨਹੀਂ ਹੈਗਾ ਜੀ। ਉਹ ਜਿਹੜੀ 7 ਨੰਬਰ ਵਾਲੀ ਆ, ਪਤਾ ਨਹੀਂ 9 ਵਾਲੀ ਆ, ਪਤਾ ਨਹੀਂ ਕਿੱਥੋਂ ਲਿਆ ਕੇ ਉਹ ਮੋਟਰ ਹੁਣ ਇਹ ਥੋੜੇ ਦਿਨ ਪਹਿਲਾਂ ਇਹਨਾਂ ਨੇ ਸ਼ੁਰੂ ਕੀਤਾ। ਤੇ ਉਹ ਵੀ ਆ ਜਿਹੜੇ ਉੱਥੇ ਲਵੇ ਲਾਉਣੇ ਘਰ ਸੀ, ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਇਹ ਗੱਲ ਕਿਹੋ ਕਿ ਜਿਹੜੀ ਇਹ ਮੋਟਰ ਲੱਗ ਰਹੀ ਆ ਭਾਈ, ਇਹ ਅਸੀਂ ਆਪਦੇ ਨਿੱਜੀ ਪੈਸੇ ਚ ਲਵਾਉਣਾ। ਕੀ ਗੱਲ, ਕੱਲ ਨੂੰ ਤੁਸੀਂ ਉੱਥੇ ਉਦਘਾਟਨ ਕਰਨ ਨਹੀਂ ਆਉਂਗੇ? ਕੀ ਤੁਸੀਂ ਕੱਲ ਨੂੰ ਉੱਥੇ ਵੋਟਾਂ ਮੰਗਣ ਨਹੀਂ ਆਉਂਗੇ? ਮੈਂ ਬੇਨਤੀ ਕਰਦਾ ਐਮਪੀ ਸਾਹਿਬ ਨੂੰ, ਕੀ ਵਾਰਡ ਨੰਬਰ 8 ਦੇ ਲੋਕ ਵੋਟਾਂ ਨਹੀਂ ਪਾਉਂਦੇ, ਜਾਂ 4 ਨੰਬਰ ਵਾਰਡ ਦੇ ਲੋਕ ਵੋਟਾਂ ਨਹੀਂ ਪਾਉਂਦੇ, ਜਾਂ ਸਹਾਰੀਆ ਬੱਤੀ ਦੇ ਲੋਕ ਨਹੀਂ ਵੋਟਾਂ ਪਾਉਂਦੇ ਆਮ ਆਦਮੀ ਪਾਰਟੀ ਨੂੰ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜਿੱਥੋਂ ਵੋਟ ਘਟੀ ਆ ਤਾਂ ਉੱਥੇ ਮੰਨ ਕੇ ਚਲੋ ਵਿਕਾਸ ਨਾ ਕਰੋ, ਉੱਥੇ ਕੰਮ ਰੋਕ ਦਿਓ ਸੜਕਾਂ ਨਾਲੀਆਂ ਦੇ, ਤੇ ਉੱਥੇ ਜਿਹੜੀਆਂ ਮੋਟਰਾਂ ਆਉਂਦੀਆਂ ਨੇ ਉਹ ਮੋਟਰਾਂ ਬੰਦ ਕਰ ਦਿਓ। ਮੇਰੀ ਬੇਨਤੀ ਆਮ ਆਦਮੀ ਪਾਰਟੀ ਨੂੰ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਮੂਹਰੇ ਐਮਸੀ ਦੀ, ਤੇ ਮਜਬੂਰ ਵੀ ਨਾ ਕਰੋ। ਜੇ ਮੈਂ ਇਲੈਕਸ਼ਨ ਲੜੂੰ ਫਿਰ ਮਾਲਕ ਦੀ ਕਿਰਪਾ ਨਾਲ, ਪ੍ਰਮਾਤਮਾ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਫਿਰ ਜਿੱਤਣ ਦਾ ਵੀ ਦਮ ਰੱਖਦਾ ਸੁਖਵਿੰਦਰ ਸਿੰਘ ਮੁੰਦਰੀ। ਤੇ ਹੰਢਾਇਆ ਨਹੀਂ ਹੈਗਾ ਭਾਈ ਇਹ ਵੀ ਜਿੱਥੇ ਮੰਨ ਕੇ ਚਲੋ ਧੱਕਾ ਕਰ ਲਓਗੇ, ਉੱਥੇ ਹੀ ਚੱਲ ਗਿਆ ਜਿਹੜਾ ਕੁਝ ਚੱਲ ਗਿਆ, ਇੱਥੇ ਨਹੀਂ ਚੱਲਣ ਦਿੰਦੇ ਅਸੀਂ। ਮੇਰਾ ਇਰਾਦਾ ਨਹੀਂ ਹੈਗਾ ਮੂਹਰੇ ਐਮਸੀ ਇਲੈਕਸ਼ਨ ਲੜਨ ਦਾ, ਤੇ ਮੇਰੇ ਪਰਿਵਾਰ ਨੇ ਵੀ ਇਹੀ ਕਿਹਾ ਵੀ ਆਪਾਂ ਬਸ ਇਹ ਕੰਮ ਹੁਣ ਨਹੀਂ ਕਰਨਾ। ਚਲੋ ਵੈਸੇ ਵੀ ਮੇਰਾ ਬਾਹਰ ਦਾ ਮਨ ਹੈਗਾ ਵੀ ਮੈਂ ਬਾਹਰ ਬੂਰ ਲਾਇਆ ਵਾਂ 5-4 ਸਾਲ, ਪਰ ਜੇ ਇਹੀ ਹਾਲਾਤ ਰਹੇ, ਐਂ ਤੁਸੀਂ ਮੈਨੂੰ ਤੰਗ ਕਰਦੇ ਰਹੇ, ਇਹ ਜਿੰਨਾ ਤੁਸੀਂ ਤੰਗ ਕਰੋਗੇ ਨਾ, ਓਨਾ ਹੀ ਮੈਂ ਸੱਪ ਵਾਂਗੂ ਫਣ ਚੱਕਣਾ, ਮੇਰੀ ਆਦਤ ਆ। ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਆ, ਨਾ ਤਾਂ ਅਸੀਂ ਦਬੇ ਆ, ਨਾ ਸਾਡੇ ਕੋਲੋਂ ਦਬਣ ਵਾਲਾ ਕੋਈ ਮੰਨ ਕੇ ਚਲੋ ਸਿਸਟਮ ਹੀ ਆ। ਸਾਡੇ ਗੁਰੂ ਨਹੀਂ ਦਬੇ, ਸਾਡੇ ਪਿਓ ਦਾਦੇ ਨਹੀਂ ਦਬੇ, ਤੇ ਅਸੀਂ ਤੇ ਦਬਣਾ ਕੀ ਆ। ਮੈਂ ਬੇਨਤੀ ਕਰਦਾ, ਜਿਵੇਂ ਧਨੌਲੇ ਦਾ ਕੰਮ ਪਹਿਲਾਂ ਚੱਲੀ ਜਾਂਦਾ ਸੀ, ਉਹਨੂੰ ਉਵੇਂ ਹੀ ਚਲਾਈ ਰੱਖੋ। ਵੈਸੇ ਤਾਂ ਹੁਣ ਚੱਲ ਹੀ ਨਹੀਂ ਰਿਹਾ। ਜਿੱਦੇ ਦਾ ਮੈਂ ਕੁਰਸੀ ਤੋਂ ਬਹਿਣੋਂ ਹਟਿਆ, ਸ਼ਹਿਰ ਧਨੌਲੇ ਦਾ ਇੱਕ ਵੀ ਕੰਮ ਕੋਈ ਹੱਥ ਖੜਾ ਕਰਕੇ ਕਹਿ ਦੇ ਵੀ ਸ਼ਹਿਰ ਧਨੌਲੇ ਦੇ ਵਿੱਚ ਚੱਲੀ ਜਾਂਦਾ, ਬੁਰਾ ਹਾਲ ਆ, ਕਿਉਂਕਿ ਸੁਣਵਾਈ ਹੈ ਨਹੀਂ। ਤੁਹਾਡੇ ਜਿਹੜੇ ਮੰਨ ਕੇ ਚਲੋ ਮੂਹਰੇ ਲਾਏ ਹੋਏ ਨੇ, ਉਹਨਾਂ ਨੂੰ ਸਿਰਫ ਇਕੱਲਾ ਕਮਿਸ਼ਨ ਤੱਕ ਮਤਲਬ ਆ। ਤੇ ਇਹ ਵੀ ਦੱਸਦਾ ਵੀ ਹੁਣ ਦੋ ਤਿੰਨ ਠੇਕੇਦਾਰਾਂ ਦੀ ਪੇਮੈਂਟ ਹੋਈ ਆ ਤੇ ਕਮਿਸ਼ਨ ਤਾਂ ਹੁਣ ਵੀ ਤੁਹਾਡੇ ਪ੍ਰਧਾਨਾਂ ਨੇ 2% ਲੈਤਾ। ਇਹ ਜਿਹੜਾ ਕੋਈ ਕੰਮ ਕਰਨਾ ਚੰਗੇ ਤਰੀਕੇ ਨਾਲ ਕਰੋ, ਸ਼ਹਿਰ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਕਿ ਠੀਕ ਆ। ਐਮਪੀ ਸਾਹਿਬ, ਅੱਜ ਮੇਰੀਆਂ ਦੋ ਮੋਟਰਾਂ ਕੱਟੀਆਂ ਗਈਆਂ, ਮੈਨੂੰ ਦੁੱਖ ਇਹ ਗੱਲ ਦਾ ਵੀ ਉਹ ਜਿਹੜੀਆਂ ਮੋਟਰਾਂ ਸੀ, ਮੈਂ ਉਹ ਲੋਕਾਂ ਵਾਸਤੇ ਲਵਾਉਣੀਆਂ ਸੀ ਜਿੱਥੇ ਪਾਣੀ ਦੀ ਦਿੱਕਤ ਸੀ, ਤੇ ਜਿੱਥੇ ਪਹਿਲਾਂ ਹੀ ਪਾਣੀ ਦੀਆਂ ਮੰਨ ਕੇ ਚਲੋ ਵਿਛਾੜਾਂ ਚੱਲੀ ਜਾਂਦੀਆਂ ਨੇ, ਉੱਥੇ ਤਾਂ ਕੋਈ ਲਵਾਵੇ ਨਾ ਲਵਾਵੇ ਕੋਈ ਮਤਲਬ ਨਹੀਂ। ਨਵੀਂ ਬਸਤੀ ਦੇ ਵਿੱਚ ਦੋ ਆਈਆਂ ਨੇ, ਮੈਂ ਬਹੁਤ ਧੰਨਵਾਦ ਕਰਦਾ ਕਿ ਨਵੀਂ ਬਸਤੀ ਦੇ ਵਿੱਚ ਦੋ ਮੋਟਰਾਂ ਆਈਆਂ ਨੇ, ਜਿੱਥੇ ਲੱਗਣੀਆਂ ਚਾਹੀਦੀਆਂ ਨੇ, ਵਧੀਆ ਥਾਵੇਂ ਲੱਗਣੀਆਂ ਚਾਹੀਦੀਆਂ ਨੇ। ਚਲੋ ਸਾਡੀਆਂ ਮੋਟਰਾਂ ਕੱਟੀਆਂ ਗਈਆਂ, ਕੋਈ ਗੱਲ ਨਹੀਂ, ਪਰ ਮੈਂ ਬੇਨਤੀ ਕਰਦਾ ਕਿ ਮੇਰਾ ਮਨ ਨਹੀਂ ਹੈਗਾ ਇਲੈਕਸ਼ਨ ਲੜਨ ਦਾ। ਮੈਂ ਨਹੀਂ ਚਾਹੁੰਦਾ ਵੀ ਮੈਂ ਦੂਹਰੀ ਵਾਰ ਐਮਸੀ ਇਲੈਕਸ਼ਨ ਲੜਾਂ, ਪਰ ਜੇ ਲੜਿਆ, ਤੁਹਾਡਾ ਧਨੌਲੇ ਦਾ ਜਿਹੜਾ ਤੁਹਾਨੂੰ ਵਧੀਆ ਵਰਕਰ ਲੱਗਦਾ, ਕਹਿੰਦਾ ਕਹਾਉਂਦਾ ਵਰਕਰ ਲੱਗਦਾ, ਜਿੱਥੇ ਮਰਜ਼ੀ ਮੈਨੂੰ ਕਹਿ ਦਿਓ ਕਿ ਮੁੰਦਰੀ ਤੂੰ ਇੱਥੇ ਇਲੈਕਸ਼ਨ ਲੜ ਭਾਈ, ਅਸੀਂ ਆਹ ਕੈਂਡੀਡੇਟ ਖੜਾ ਕੀਤਾ, ਜੇ ਨਾ ਹਰਾ ਕੇ ਆਇਆ ਤਾਂ ਆਪਦੇ ਪਿਓ ਦਾ ਨਹੀਂ ਹੈਗਾ। ਪਰ ਮੈਂ ਕਹਿਣਾ ਵੀ ਮੈਂ ਇਹ ਚੀਜ਼ਾਂ 'ਚ ਪੈਣਾ, ਮੈਂ ਨਿਕਲਣਾ ਚਾਹੁੰਦਾ, ਪਰ ਜੇ ਇਹੀ ਹਾਲਾਤ ਰਹੇ ਤਾਂ ਫਿਰ ਇਲੈਕਸ਼ਨ ਲੜ ਕੇ ਵੀ ਦਿਖਾਵਾਂਗੇ ਐਮਪੀ ਸਾਹਿਬ ਤੁਹਾਨੂੰ ਤੇ ਜਿੱਤ ਕੇ ਵੀ ਦਿਖਾਵਾਂਗੇ। ਫਿਰ ਇਹ ਨਹੀਂ ਹੈਗਾ ਇਕੱਲਾ ਮੈਂ ਨਹੀਂ ਲੜਦਾ, ਫਿਰ ਮੇਰੀ ਵਾਈਫ ਵੀ ਇਲੈਕਸ਼ਨ ਲੜੂਗੀ ਤੇ ਫਿਰ ਦੋ ਹੋਣਗੇ ਐਮਸੀ ਘਰ ਚੋਂ, ਇੱਕ ਨਹੀਂ ਹੁੰਦਾ। ਇਸ ਕਰਕੇ ਬੇਨਤੀ ਕਰਦਾ, ਸ਼ਹਿਰ ਧਨੌਲੇ ਦੇ ਵਿੱਚ ਇਹ ਕੰਮ ਚਲਾਉਣਾ ਚੰਗੇ ਤਰੀਕੇ ਨਾਲ ਚਲਾਓ। ਐਂ ਜੇ ਤੁਸੀਂ ਕਹੋਗੇ ਵੀ ਮੁੰਦਰੀ ਦਬ ਜੂ, ਨਾ ਅੱਜ ਦਵਾਂ ਨਾ ਕੱਲ ਦਵਾਂ, ਇਹ ਤਾਂ ਸੁਖਵਿੰਦਰ ਸਿੰਘ ਮੁੰਦਰੀ ਹੈ, ਜਿੱਦੇ ਮਰੂ ਕਿਸੇ ਗੋਲੀ ਗੋਲੀ ਨਾਲ ਹੀ ਮਰੂ, ਐ ਨਹੀਂ ਮਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।